247 نیوز ਪੰਜਾਬ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਸਰਬ ਸਿੱਖਿਆ ਕਲਿਆਣ ਸੇਵਾ ਸੁਸਾਇਟੀ ਦੇ ਵੱਲੋਂ ਕੱਲਾਨੌਰ ਵਿਖੇ ਸੁਸਾਇਟੀ ਦੇ ਪ੍ਰਧਾਨ ਸੰਤ ਜਸਪਾਲ ਸਿੰਘ ਜੀ ਵੱਲੋਂ 150 ਫਲਾਂ ਦੇ ਬੂਟੇ ਅਤੇ ਸ਼ਾਂ ਦੇਣ ਵਾਲੇ ਬੂਟੇ ਵੰਡੇ ਗਏ ਅਤੇ ਠੰਡੇ ਮਿੱਠੇ ਜਲ ਦੀ ਸ਼ਪੀਲ ਲਗਾਈ ਗਈ ਇਸ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਕਿ ਪ੍ਰਧਾਨ ਸੰਤ ਜਸਪਾਲ ਸਿੰਘ ਨੇ ਦੱਸਿਆ ਕਿ ਪਿਛਲੇ ਦਿਨੀ ਤੇਜ ਹਵਾਵਾਂ ਚੱਲਣ ਦੇ ਕਾਰਨ ਇੱਕ ਗਰੀਬ ਦੀ ਝੁੱਗੀ ਤਹਸਨੈਸ ਹੋ ਗਈ ਹੈ ਇਹ ਜਿਸ ਨੂੰ ਸਰਬ ਕਲਿਆਣ ਸੇਵਾ ਸੁਸਾਇਟੀ ਵੱਲੋਂ ਗਰੀਬ ਗਰੀਬ ਸੇਵਾ ਸੁਸਾਇਟੀ ਵੱਲੋਂ ਗਰੀਬ ਨੂੰ ਉਸ ਦੀ ਝੁੱਗੀ ਬਣਵਾ ਕੇ ਦਿੱਤੀ ਗਈ ਹੈ ਅਤੇ ਉਨ੍ਹਾਂ ਹੋਰ ਵੀ ਦਾਨੀ ਸੱਜਣਾ ਨੂੰ ਕਿਹਾ ਕਿ ਆਪਣਾ ਵੱਧ ਚੜ ਕੇ ਸਾਨੂੰ ਸੰਯੋਗ ਦਿਓ ਤਾਂ ਕਿ ਅਸੀਂ ਮਨੁੱਖਤਾ ਦੀ ਸੇਵਾ ਕਰ ਸਕੀਏ ਤੁਸੀਂ ਦੇਖ ਰਹੇ ਹੋ 247 ਨਿਊਜ਼ ਪੰਜਾਬ ਅਤੇ ਪੱਤਰਕਾਰ ਅਸ਼ੋਕ ਕੁਮਾਰ ਜਰੇਵਾਲ ਦੀ ਖਾਸ ਰਿਪੋਰਟ और और 30 बजे और और नहीं लगा क्या कहीं बड़े जा रहे हैं फोटो क्यों नहीं आ रही है कौन नहीं दादा बेटा जरा भाई कोई फोन ले आओ ये और ये ਅੱਜ ਅਸੀਂ ਕਲਾਨੌਰ ਸਰਵਕਲਿਆਣ ਸੇਵਾ ਸਰਟੀ ਵੱਲੋਂ ਜੋ ਇਹ ਝੁੱਗੀਆਂ ਵਿੱਚ ਅਸੀਂ ਪਹਿਲਾਂ ਵੀ ਵਿਚਰਦੇ ਰਹੇ ਨੇ ਆ ਇਹਨਾਂ ਦਾ ਦੁੱਖ ਸੁੱਖ ਅਸੀਂ ਪੁੱਛਦੇ ਰਹਿੰਨੇ ਆ ਜੋ ਵੱਡੀ ਇਹਨਾਂ ਨੂੰ ਪ੍ਰੋਬਲਮ ਹੈ ਉਹ ਹੈ ਬਹੁਤ ਵੱਡੀ ਪਾਣੀ ਦੀ ਪ੍ਰੋਬਲਮ ਕਿਉਂਕਿ ਪਿੱਛੇ ਬਹੁਤ ਤਗੜਾ ਛੱਪੜ ਹੈ ਤੇ ਇਹਨਾਂ ਦੇ ਬੱਚੇ ਕਹਿੰਦੇ ਵੀ ਸਾਡੇ ਬਿਮਾਰ ਹੋ ਜਾਂਦੇ ਆ ਹਰ ਵੇਲੇ ਡਾਕਟਰਾਂ ਕੋਲ ਤੁਰੇ ਰਹਿੰਦੇ ਆ ਤੇ ਪ੍ਰਸ਼ਾਸਨ ਕੋਲ ਇਹ ਮੰਗ ਕਰਦੇ ਆ ਵੇ ਸਾਨੂੰ ਇੱਥੇ ਪਾਣੀ ਦਾ ਪ੍ਰਬੰਧ ਕੀਤਾ ਜਾਵੇ ਟਾਂਕੀ ਲਵਾ ਕੇ ਦਿੱਤੀ ਜਾਵੇ ਤੇ ਤਾਂ ਕਿ ਅਸੀਂ ਇਹ ਗੰਦੇ ਪਾਣੀ ਤੋਂ ਸਾਡੀਆਂ ਜੋ ਸਾਨੂੰ ਰੋਗ ਲੱਗ ਜਾਂਦੇ ਆ ਉਸ ਤੋਂ ਅਸੀਂ ਬਚ ਸਕੀਏ ਦੂਸਰਾ ਇੱਥੇ ਝੁੱਗੀਆਂ ਕਾਫੀ ਤਿੰਨ ਚਾਰ ਝੁੱਗੀਆਂ ਇੱਥੇ ਟੁੱਟੀਆਂ ਹੋਈਆਂ ਨੇ ਉਹਨਾਂ ਦਾ ਨਾਉਣ ਦਾ ਵੀ ਪ੍ਰਸ਼ਾਸਨ ਵੱਲੋਂ ਅਸੀਂ ਮੰਗ ਕਰਦੇ ਆਂ ਔਰ ਸਰਬਕਲਿਆਣ ਸੇਵਾ ਸੇਟੀ ਵੱਲੋਂ ਵੀ ਜਿੰਨਾ ਕੁ ਸੰਯੋਗ ਸਾਡੇ ਕੋਲੋਂ ਹੁੰਦਾ ਅਸੀਂ ਕਰਦੇ ਆਂ ਇਹ ਕਾ ਪਿੱਛੇ ਜਿਹੜੀ ਝੁੱਗੀ ਤੁਸੀਂ ਦੇਖ ਕੇ ਆਏ ਹੋ ਉਹ ਝੁੱਗੀ ਸਰਵਕल्याण ਸੋਸਾਇਟੀ ਵੱਲੋਂ ਬਣਾ ਕੇ ਦਿੱਤੀ ਗਈ ਹੈ ਔਰ ਅੱਗੋਂ ਵੀ ਅਸੀਂ ਹਰ ਦੁੱਖ ਸੁਖ ਵੇਲੇ ਇਹਨਾਂ ਦੇ ਨਾਲ ਰਹਿਨੇ ਆ ਔਰ ਜੋ ਵੱਡੀ ਇਹਨਾਂ ਦੀ ਮੰਗ ਹੈ ਉਹ ਪਾਣੀ ਦੀ ਹੈ ਤੇ ਸਰਵਕल्याण ਸੋਸਾਇਟੀ ਹੋਰ ਵੀ ਬਹੁਤ ਪਰਾਲੇ ਕਰਦੀ ਰਹਿੰਦੀ ਆ ਜਿਸ ਤਰ੍ਹਾਂ ਅੱਜ ਕੇ ਸ਼ੇਮ ਮੰਦਰ ਦੇ ਲਾਗੇ ਸ਼ਬੀਲ ਦੀ ਸੇਵਾ ਜੋ ਲਾਈ ਗਈ ਹੈ ਔਰ ਬੂਟ ਉੱਥੇ ਬੂਟੇ ਫਲਾਂ ਵਾਲੇ ਔਰ ਹੋਰ ਵੀ ਬੂਟੇ ਕਾਫੀ ਵੰਡੇ ਗਏ ਆ ਤੋ ਇਸੇ ਤਰ੍ਹਾਂ ਹੀ ਇਹ ਤੁਹਾਡੇ ਸਹਿਯੋਗ ਦੇ ਨਾਲ ਹੀ ਅਸੀਂ ਇਹ ਕੰਮ ਚਲਾ ਰਹੇ ਆ ਜਿੰਨਾ ਜਿੰਨਾ ਤੁਸੀਂ ਸਹਿਯੋਗ ਦਿਓਗੇ ਇਹ ਸਰਵਕਲਿਆਣ ਸੇਵਾ ਸੈਟੀ ਉਨੀ ਉੱਪਰ ਨੂੰ ਜਾਏਗੀ ਤੋ ਹੋਰ ਵੀ ਬਹੁਤ ਸੋਸਾਇਟੀ ਦੇ ਕੰਮ ਰਹਿੰਦੇ ਆ ਸਿਰਫ ਮਾਇਆ ਖੁਣਾ ਰੁਕੇ ਪਏ ਆ ਤੇ ਅਸੀਂ ਇਲਾਕਾ ਨਿਵਾਸੀ ਆਪਣੇ ਸਜਣਾ ਮਿੱਤਰਾਂ ਨੂੰ ਜਿਹੜੇ ਦਾਨੀ ਨੇ ਬਹੁਤ ਸਾਨੂੰ ਸੇਵਾ ਦਿੰਦੇ ਆ ਤੇ ਉਹਨਾਂ ਅੱਗੇ ਮੰਗ ਕਰਦੇ ਆਂ ਵੀ ਜਿਨ੍ਹਾਂ ਨੇ ਸੇਵਾ ਹਟਾ ਵੀ ਦਿੱਤੀਆਂ ਨੇ ਉਹ ਵੀ ਕਿਰਪਾ ਕਰਕੇ ਸੋਸਾਇਟੀ ਦਾ ਸਹਿਯੋਗ ਕਰੋ ਤਾਂ ਕਿ ਅਸੀਂ ਇਹ ਲੋਕ ਸੇਵਾ ਕਰ ਸਕੀਏ ਸਾਨੂੰ ਕੋਈ ਵੀ ਇੱਥੇ ਸੋਸਾਇਟੀ ਵਿੱਚ ਕੋਈ ਵੀ ਕਿਸੇ ਕਿਸਮ ਦਾ ਵੀ ਕੋਈ ਆਉਂਦਾ ਕੋਈ ਮਜਬ ਨਹੀਂ ਦੇਖਿਆ ਜਾਂਦਾ ਕੋਈ ਉਹਦਾ ਜਾਤ ਨਹੀਂ ਦੇਖੀ ਜਾਂਦੀ ਹਰ ਤਰ੍ਹਾਂ ਨਾਲ ਸੋਸਾਇਟੀ ਹਰ ਮਜਬ ਦਾ ਹਰ ਧਰਮ ਦਾ ਸਤਿਕਾਰ ਕਰਦੀ ਆ ਔਰ ਹਰ ਵੇਲੇ ਅਸੀਂ ਸੇਵਾ ਵਿੱਚ ਤਤ ਪਰ ਰਹਿੰਨੇ ਆਂ ਤੋ ਸਾਨੂੰ ਸਹਿਯੋਗ ਦਿਓ ਤਾਂ ਕਿ ਅਸੀਂ ਹੋਰ ਵੀ ਸੇਵਾ ਕਰ ਸਕੀਏ ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀਤੇ ਜੀ ਨਾ ਮੇਰਾ ਨਾਮ ਨੀਸ਼ਾ ਜੀ ਕੀ ਕੀ ਮੁਸ਼ਕਲ ਆ ਰਹੀ ਹੈ ਕਿ ਚੱਪੜ ਜੇ ਬਹੁਤ ਗੰਦਗੀਏ ਛੱਪੜ ਦੇ ਵਿੱਚ ਤੇ ਪਾਣੀ ਬਹੁਤ ਗੰਦਾ ਛੱਪੜ ਦਾ ਮੱਛਰ ਦੀ ਪ੍ਰੋਬਲਮ ਦਿੰਦੀ ਆ ਤੇ ਬੱਚੇ ਬਹੁਤ ਜ਼ਿਆਦਾ ਬਿਮਾਰ ਰਹਿੰਦੇ ਆ ਤੇ ਬਹੁਤ ਗਰੀਬ ਹੈਗੇ ਕੋਈ ਚਲੋ ਦਵਾਈ ਦੂ ਵੀ ਨਹੀਂ ਇਨਾਂ ਕੋਲ ਜਾਂਦੀ ਜਾਂਦੀ ਤੇ ਪਾਣੀ ਦਾ ਵੀ ਬਹੁਤ ਮੁਸ਼ਕਲ ਦਾ ਇੱਥੇ ਹੈ ਨਹੀਂ ਜਿਹਾ ਪੀਣ ਕੋਣ ਵਾਲਿਆਂ ਦਾ ਮੋਟਰ ਮੋਟਰ ਕੋਈ ਜਾਂ ਕੋਈ ਨਲਕਾ ਲੱਗ ਜਾਏ ਬਸ ਇਹ ਚਾਹੀਦੀ ਸਾਨੂੰ ਇਹ ਇੱਥੇ ਸਾਰੀਆਂ ਝੁੱਗੀਆਂ ਪੱਕਾ ਘਰ ਕੋਈ ਵੀ ਨਹੀਂ ਹੈਗੇ ਜੀ ਕਿੰਨੀਆਂ ਪੱਕੇ ਹੈਗੇ ਜੇ ਤਿੰਨ ਹੈਗੇ ਜੇ ਪੱਕੇ ਬਾਕੀ ਝੁੱਗੀਆਂ ਜੀ ਤੇ ਸਰਕਾਰ ਨੂੰ ਕੋਈ ਲਿਖੇ ਨਹੀਂ ਦਿੱਤਾ ਮੰਗ ਨਹੀਂ ਕੀਤੀ ਸਰਕਾਰ ਨੂੰ ਕਾਫੀ ਵਾਰੀ ਮੰਗ ਕੀਤੀ ਜੀ ਪਰ ਉਹਨਾਂ ਨੇ ਕੋਈ ਸੁਣਾਈ ਨਹੀਂ ਸਾਡੀ ਕੀਤੀ ਹੈ ਜੀ ਹੁਣ ਤੇ ਮਾਨ ਸਰਕਾਰ ਦੀ ਸਰਕਾਰ ਆਈ ਹੈ ਤੁਹਾਡੀ ਆਪਣੀ ਨਹੀਂ ਜੀ ਕਿਸੇ ਨੇ ਆ ਕੇ ਦੇਖਿਆ ਤੱਕ ਨਹੀਂ ਜੀ ਇੱਧਰ ਆ ਕੇ ਵੀ ਕੀ ਇਹਨਾਂ ਦਾ ਹਾਲ ਹੈ ਜੀ ਕੀ ਮੰਗ ਕਰਦੇ ਹੋ ਚਲੋ ਇਹਨਾਂ ਨੂੰ ਕੋਈ ਪੱਕੇ ਘਰ ਕੋਈ ਛੱਤਾਂ ਇਹਨਾਂ ਦੀ ਪੱਕੀਆਂ ਹੋ ਜਾਣ ਤੇ ਕੋਈ ਪਾਣੀ ਦੀ ਵੀ ਸਹੂਲਤ ਹੋ ਜੇ ਬਸ ਇਹੀ ਮੰਗ ਕਰਦੇ ਹੋਰ ਕੁਝ ਨਹੀਂ ਮੰਗਦਾ